ਵੀਰ ਜੀ ਸਾਰਿਆਂ ਨੂੰ ਜਗਦੀਪ ਡੇਅਰੀ ਫਾਰਮ ਤੇ ਬਹੁਤ ਬਹੁਤ welcome ਕਰਦੇ ਆਂ। ਅੱਜ ਆਪਣੇ ਕੋਲ ਚਾਰ ਟੋਪ ਕਲਾਸ ਦੀਆਂ ਤੋਕੜਾ ਗੱਭਣਾਂ ਝੋਟੀਆਂ, ਨੀਲੀ ਦੀ ਗੱਭਣ ਝੋਟੀ ਆ ਗਈ ਆ। ਕਰਦੇ ਆਂ ਵੀਰ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਜਗਦੀਪ ਡੇਅਰੀ ਫਾਰਮ ਵੇਖਣਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ, ਜਿੰਨਾ ਸਾਨੂੰ ਇੰਨਾ ਮਾਣ ਤੇ ਵੀਰੇ ਪਿਆਰ ਬਖਸ਼ਿਆ।
ਹਾਂਜੀ।
ਤੇ ਆਪਣੇ ਕੋਲ ਪਰਮਾਤਮਾ ਵੀਰ ਨਾਲ ਵੀ ਆਪਣੇ ਕੋਲ ਝੋਟੀਆਂ ਦੇ ਤੋਕੜਾ ਹੈ ਛੇ ਸੱਤ, ਤੇ ਦੋ ਝੋਟੀਆਂ ਦਾ ਹੁਣੇ ਸੌਦਾ ਹੋ ਗਿਆ ਸਾਡੇ ਕੋਲ ਤੋਕੜਾਂ ਦਾ, ਤੇ ਜਿਨ੍ਹਾਂ ਦੇ ਵਿੱਚ ਆਪਾਂ ਤੁਹਾਨੂੰ ਚਾਰ ਪੰਜ ਨਗ ਦਿਖਾਵਾਂਗੇ ਟੌਪ ਦੇ, ਜਿਨ੍ਹਾਂ ਦੇ ਵਿੱਚ ਦੋ ਤਾਜ਼ੀਆਂ ਵੀ ਦਿਖਾਵਾਂਗੇ।
ਹਾਂਜੀ। ਹਾਂਜੀ।
ਆਹ ਗੱਲ ਕਰਦੇ ਹਾਂ ਵੀਰੇ ਪਹਿਲੇ ਨੰਬਰ ਤੇ ਝੋਟੀ ਵੀਰੇ ਸਾਡੇ ਫਾਰਮ ਤੋਂ ਵੇਖ ਕੇ ਗਈ ਵੀਰੇ। ਹੁਣ ਇਹਦੇ ਕੋਲ ਘੱਟੋ ਘੱਟ ਨੌ ਤੋਂ ਦਸ ਕਿਲੋ ਦੁੱਧ ਆ, ਦਸ ਕਿਲੋ ਦੁੱਧ ਆ।
ਨੌ ਦਸ ਕਿਲੋ,
ਇਹ ਸੱਤਾਂ ਮਹੀਨਿਆਂ ਦੀ ਗੱਭਣ ਵੀਰੇ ਗਾੜੀ ਦਿੱਤੀਆਂ, ਸੱਤਾਂ ਮਹੀਨੇ ਦੀ ਗੱਭਣ ਤੋਂ ਨੌ ਤੋਂ ਦਸ ਕਿਲੋ ਸਾਡੇ ਫਾਰਮ ਤੋਂ ਹੀ ਗਈ, ਤੇ ਆਪਾਂ ਹੀ ਉਹ ਲਿਆਉਂਦੇ ਝੋਟੀ ਜਿਹੜੀ ਸਾਡੇ ਫਾਰਮ ਤੋਂ ਗਈ ਹੋਵੇ।
ਸੱਤਾਂ ਮਹੀਨੇ ਦੇ ਗੱਭਣ।
ਤੇ ਸਭ ਤੋਂ ਟੌਪ ਦੀ ਵੱਡੀ ਝੋਟੀ, ਫੁੱਲ ਸਾਈਜ਼, ਥਣ ਥੁਣ ਦਿਖਾ ਦਿਓ ਇੱਕ ਵਾਰੀ ਝੋਟੀ ਦਾ।
ਹਾਂਜੀ।
ਬਾਹਲੀ ਅਸਲ ਝੋਟੀ ਆ ਵੀਰੇ, ਜਿੰਨੀ ਵੀ ਹੈਗੀ ਸੌ ਤੋਂ ਸੌ ਆ ਝੋਟੀ ਵੀਰੇ। ਵੀਰੇ ਤੋੜ ਕੇ ਦਿਖਾ ਦਿਓ ਮਾੜੀ।
ਖੋਲ੍ਹੋ ਵੀਰ ਜੀ।
ਬਾਕੀ ਇਹਨਾਂ ਵੀ ਸਾਡੇ ਵੀਰ ਵੀ ਆ ਕੇ ਦਿੰਦੇ ਆ। ਸਾਹਿਬ ਜੀ ਹੋਰ ਠੀਕ ਠਾਕ ਬਾਊ? ਵਧੀਆ ਵਧੀਆ। ਹਾਂਜੀ।
ਫੁੱਲ ਵੱਡੀ ਮੈਂ।
ਮੈਂ ਨਾ ਵੀਰੇ ਜਿੰਨੀ ਵੀ ਦਿਖਾਈ ਹੈ ਨਾ ਪੂਰੀ ਫੁੱਲ ਸਾਈਜ਼ ਆ, ਵੱਡੀ ਫੁੱਲ ਸਾਈਜ਼
ਕਮਾ ਲਓ ਵੀਰ। ਚੈਂਪੀਅਨ ਸਿੰਘ ਵਾਲੀ ਹੈ।
ਵੀਰੇ। ਇਹ ਪਰਮਾਤਮਾ ਮੇਰੇ ਵੀਰੇ ਵੀਹ ਕਿਲੋ ਦੁੱਧ ਝੋਟੀ ਕੱਢ ਕੇ ਆਈ ਸੀ, ਤੇ ਜੇ ਅੱਜ ਵੀ ਲਾ ਲਓ ਸੱਤਾਂ ਮਹੀਨੇ ਦੀ ਗੱਭਣ ਦਸ ਕਿਲੋ ਦੁੱਧ, ਜੇ ਕੁਆਲਿਟੀ ਹੈ ਤੇ ਤਾਂ ਦੁੱਧ ਹੈਗਾ ਵੱਡੇ ਵੀਰੇ, ਕੁਆਲਿਟੀ ਤੋਂ ਬਿਨਾਂ ਨਹੀਂ ਮੈਂ ਦੁੱਧ ਦੇ ਸਕਦੀ ਵੀਰੇ।
ਵੀਹ ਕਿਲੋ। ਹਾਂਜੀ ਹਾਂਜੀ।
ਵੀਰੇ ਇਹ ਮੈਂ ਦੇ ਦਾਂਗੇ ਇੱਕ ਲੱਖ ਵੀਹ ਹਜ਼ਾਰ ਦੀ ਦੇ ਦਾਂਗੇ ਤੈਨੂੰ, ਜਿਹੜੀ ਗੱਲ ਕਰਾਂਗੇ ਵੀਹ ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ ਵੀਹ ਹਜ਼ਾਰ ਦੀ।
ਟੌਪ ਦੀ ਝੋਟੀ ਆ, ਮਤਲਬ ਡਬਲ, ਇਹ ਡਬਲ ਪੈਸੇ ਵਾਲੀ ਆ ਝੋਟੀ ਵੀਰੇ।
ਹਾਂਜੀ।
ਤਾਂ ਜਿੰਨੇ ਵੀ ਹੈਗੇ ਡਬਲ ਪੈਸੇ ਵਾਲੀ ਝੋਟੀ ਵੀਰੇ, ਫੁੱਲ ਸਾਈਜ਼ ਆ, ਬਾਹਲੀ ਵੱਡੀ ਝੋਟੀ, ਫੁੱਲ ਸਾਈਜ਼ ਵੱਡੀ ਵੀਰੇ। ਤੇ ਅੱਗੇ ਗੱਲ ਕਰਦੇ ਆ ਵੱਡੇ ਵੀਰੇ, ਇਹ ਮੈਂ ਅੱਠਾਂ ਮਹੀਨੇ ਦੀ ਗੱਭਣ ਹੈ ਵੀਰੇ, ਅੱਠਾਂ ਮਹੀਨੇ ਦੀ ਗੱਭਣ ਹੈ ਵੀਰੇ।
ਅੱਠਾਂ ਮਹੀਨਿਆਂ ਦੀ।
ਸਿੰਗ ਜ਼ਰੂਰ ਉੱਚਾ ਕੁੰਡਾ ਆ, ਦੱਸਦੇ ਇੱਥੇ ਤਿੰਨ ਡੰਗ ਵੀਰੇ ਕੰਡਾ ਲਵਾ ਕੇ ਸਾਢੇ ਉੱਨੀ ਕਿਲੋ ਦੁੱਧ ਚਵਾ ਕੇ ਦਿੱਤਾ ਸੀ ਮੈਂ ਇਹਦੇ ਵਿੱਚ।
ਹਾਂਜੀ।
ਤੇ ਜੇ ਸਾਡੇ ਐ ਜੈਡ ਬਲੈਕ ਜਾਮਨੂ ਵਰਗੀ ਵੀਰ ਮੈਂ ਦੱਸਦੀ ਆ, ਤੇ ਮੈਂ ਤਾਂ ਅੱਜ ਡੇਅਰੀ ਚੋਂ ਨਿਕਲ ਕੇ ਆਈ ਆ, ਪਰ ਇੱਕ ਹੱਡੀ ਵਾਲੀ ਸਿੰਗਲ ਹੱਡੀ ਵਾਲੀ ਆ, ਬਾਹਲੀ ਅਸਲ ਜਿਹਨੂੰ ਅਸਲ ਕਹਿੰਦੇ ਅਸਲ ਮੈਂ ਵੱਡੀ ਵੀਰ ਜਿਹੜੀ ਗੱਲ ਕਰਨ ਵਾਲੀ ਆ।
ਸਾਢੇ ਉੱਨੀ ਕਿਲੋ। ਅਸਲ।
ਤੇ ਦੁੱਧ ਅਜੇ ਵੀ ਮਤਲਬ ਵੀ ਥਣ ਚੈੱਕ ਪਾਸ ਕਰਾਉਂਦੀ ਆ, ਮਤਲਬ ਵੀ ਦੋ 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 ਢਾਈ ਕਿਲੋ ਦੁੱਧ ਅਜੇ ਵੀ ਥੱਲੇ ਹੈਗਾ, ਦੁੱਧੋਂ ਡਰਾਈ ਨਹੀਂ ਹੋਣ ਡਈ ਉਹਦੀਆਂ।
ਹਾਂਜੀ।
ਅੱਠਾਂ ਮਹੀਨੇ ਦੀ ਗੱਭਣ ਹੈ ਵੀਰੇ, ਤੇ ਦੁੱਧੋਂ ਮਤਲਬ ਸਮਝ ਡਰਾਈ ਸਮਝ ਕੇ ਲਵੇ, ਥਣ ਥੁਣ ਚੈੱਕ ਪਾਸ ਕਰ ਸਕਦੇ ਵੱਡੇ ਵੀਰੇ। ਤੇ ਜੇ ਵੱਡੀ ਇੰਜਨ ਜਿਹੜੀ ਮੈਂ ਵੀਰੇ ਕੁਆਲਿਟੀ ਨਸਲ ਬਾਹਲੀ ਅਸਲ ਮੈਂ ਜਿਹੜਾ ਅਸਲ ਮੈਂ ਦੁੱਧ ਵਾਲੀ।
ਹਾਂਜੀ।
ਸਤਾਰਾਂ ਕਿਲੋ ਦੁੱਧ ਕੱਢਿਆ ਉਹਨੇ ਤਾਜੀ ਨੇ।
ਬਾਕੀ ਇਹਨਾਂ ਵੀ ਇਹਦੀ ਤਾਜੀ ਦੀ ਵੀਡੀਓ ਵੀ ਦੇ ਦਾਂਗੇ ਜੇ ਵੀਰ ਨੇ ਤਾਜੀ ਦੀ ਵੀਡੀਓ, ਤਾਜੀ ਦੀ ਵੀਡੀਓ ਵੀ ਹੈਗੀ ਵੀਰੇ ਇਹਦੀਆਂ।
ਹਾਂਜੀ, ਤਾਜੀ ਦੀ ਵੀਡੀਓ ਵੀ ਆਪਣੇ ਕੋਲ ਮਿਲੂਗੀ ਜੀ।
ਇਹ ਐਚ ਐਫ ਗਾਈਆਂ ਜਰਸੀਆਂ ਕੋ ਐ ਲੇਵਾ ਲਾਉਂਦੀ ਹੈ, ਫਿਟਿੰਗ ਵਾਲਾ ਲੇਵਾ ਤੇ ਵੱਡੇ ਵੀਰੇ।
ਹਾਂਜੀ।
ਬਾਰਾਂ ਲੀਟਰ ਤੇ ਪੰਜ ਸੌ ਗ੍ਰਾਮ ਦੁੱਧ ਕੱਢਿਆ ਇਹਨੇ ਕੰਡੇ ਵਾਲਾ।
ਕਮਾ ਲਓ।
ਇਹ ਇਹ ਵੀਰ ਨੇ ਸਾਡੇ ਕੋਲ ਫੌਜੀ ਦੇ ਲਈ ਸੀ ਵੀਰ ਨੇ, ਤੇ ਕੰਡੇ ਨਾਲ ਕੰਡੇ ਨਾਲ ਤਿੰਨ ਟਾਈਮ ਇਹਦੀ ਚਵਾਈ ਹੋਈ, ਸਾਰੀਆਂ ਰਿਕਾਰਡ ਇਹਦਾ ਕਾਇਮ ਹੈਗਾ ਆਪਣੇ ਕੋਲ ਦੀ।
ਹਾਂਜੀ ਹਾਂਜੀ, ਇਹਦੀ ਵੀਡੀਓ ਪਈ ਆਪਣੇ ਕੋਲ।
ਆ ਇਹਦੀ ਆਪਣੇ ਕੋਲ ਵੀਡੀਓ ਵੀ ਸਾਰਾ ਮੈਂ ਮਤਲਬ ਸਿਰ ਤੋਂ ਪੈਰਾਂ ਤੱਕ ਇਹਦਾ ਪੂਰਾ ਦੇ ਸਕਦੇ ਜੇ ਵੀਰ ਭਰਾ ਨੇ ਸਾਡੇ ਕੋਲ ਲੈਣੀ ਦੀ ਹੋਵੇ ਦੀ। ਤੇ ਇਹ ਵੀਰੇ ਦਵਾਂਗੇ ਪੂਰੇ ਲੱਖ ਦੀ ਦੀਆਂ।
ਪੂਰੇ ਲੱਖ ਦੀ।
ਮਾਲ ਸਾਡੇ ਕੋਲ ਕਾਫੀ ਜ਼ਿਆਦਾ, ਮਤਲਬ ਵੀਹ ਬਾਈ ਮਹੀਆਂ ਖੜੀਆਂ, ਨਾਰਮਲ ਰੇਟ ਕਰਾਂਗੇ ਜਿਹੜੀ ਦੇ ਦੇਣੀ ਆ।
ਹਾਂਜੀ,
ਅੱਜ ਆਫਰ ਹੀ ਚੱਲਣ ਦਾ ਆਫਰ।
ਅੱਜ ਆਫਰ ਦੇ ਦਾਂਗੇ, ਲੱਖ ਦੀ ਦੇ ਦਾਂਗੇ ਮੈਂ ਵੀਰ ਜਿੰਨੇ ਵੀ ਲੈਣੀ ਆ। ਮਤਲਬ ਦੋ ਮਹੀਨੇ ਮੈਂ ਤੇ ਸੂੰਜ ਰਹਿ ਗਿਆ, ਅਠਾਰਾਂ ਵੀਹ ਕਿਲੋ ਵਾਲੀ ਮੈਂ ਵੀਰ ਅੱਜ ਮਾਰਕੀਟ 'ਚ ਜਾਈਏ ਨਹੀਂ ਵੀਹ ਕਿਲੋ ਵਾਲੀ ਮੈਂ ਮਿਲਦੀ ਵੀਰ ਕਿਤੇ।
ਨਹੀਂ ਮਿਲਦੀ।
ਤੇ ਦੋ ਜਿਹੜਾ ਦੋ ਮਹੀਨੇ ਸਾਹਮਣੇ ਵੀਰ, ਮਤਲਬ ਵੀ ਆਪਾਂ ਜੇ ਸਾਨੂੰ ਵਾਪਸ ਕਰਨੀ ਹੋਵੇ ਆਪਾਂ ਡੂਢ ਲੱਖ ਦੀ ਫੇਰ ਲੈ ਲਾਂਗੇ ਵੱਡੇ ਵੀਰ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ,
ਤੇ ਗਾੜੀ ਅੱਗੇ ਆ ਗਈ ਵੀਰੇ ਬੱਗੀ ਮੋਛ ਵਾਲੀ ਵੀਰੇ।
ਨੀਲੀ ਦੀ।
ਆਪਾਂ ਮਤਲਬ ਬਰੀਡ ਜਿੰਨਾ ਵੀ ਕਰੀਦਾ ਵੀਰੇ ਬਰੀਡ ਤੇ ਕੰਮ ਕਰੀਦਾ, ਜਿੰਨੀ ਵੀ ਲੈਣੀ ਹੈ ਝੋਟੀ ਅਸਲ ਲੈਣੀ ਹੈ ਵੀਰੇ, ਪਿਓਰ ਬੱਗੀ ਮੋਛ ਵਾਲੀ ਜਿਹੜੀ ਹੈ।
ਹਾਂਜੀ,
ਤੇ ਮਤਲਬ ਪੈਰ ਧੋਤੇ, ਮਤਲਬ ਬਰੀਡ ਤੋਂ ਬਿਨਾਂ ਨਹੀਂ ਵੀਰ ਜੀ ਲੈਣੀ ਜਿਹੜੀ ਗੱਲ ਕਰਨ ਵਾਲੀ ਆ। ਤੇ ਬਾਹਲੀ ਝੋਟੀ ਅਸਲ ਇਹ ਝੋਟੀ ਦੇ ਰਹਿ ਗਏ ਵੀਰੇ ਪੱਚੀ ਦਿਨ ਸੂਣ ਦੇ ਵਿੱਚ, ਪੱਚੀ ਦਿਨ ਰਹਿ ਗਏ ਸੂਣ ਦੇ ਵਿੱਚ, ਕੋਈ ਮਹੀਨਾ ਮਿੱਥ ਕੇ ਲੈ ਲੇ ਪਰ ਦਿਨ ਪੱਚੀ ਲਊਗੀ।
ਪੱਚੀ ਦਿਨ। ਹਾਂਜੀ
ਬਾਹਲੀ ਅਸਲ ਝੋਟੀ ਆ ਲੀਲੀ ਦੀ ਤੇ ਦੀਆਂ, ਲੀਲੀ ਦੀ ਬੜੀ ਡਿਮਾਂਡ ਰਹਿੰਦੀ ਤੇ ਦੀਆਂ।
ਹਾਂਜੀ,
ਤੇ ਬਾਕੀ ਆਪਣੇ ਇੱਧਰ ਚੇਅਰਮੈਨ ਸਾਹਿਬ ਵੀ ਆ ਗਿਆ, ਕੈਮਰਾ ਘੁਮਾਇਓ ਮਾੜਾ ਜਿਹਾ। ਚਲੋ ਠੀਕ ਠਾਕ ਜੀ?
ਠੀਕ ਠਾਕ ਵੀਰ ਜੀ?
ਵਧੀਆ ਵਧੀਆ, ਕਿਰਪਾ ਵੀਰ ਜੀ ਤੁਹਾਡੀ।
ਹਾਂਜੀ ਤੇ ਦਿਖਾਓ ਝੋਟੀ
ਚਲੋ ਠੀਕ ਹੈ।
ਜੱਗੇ ਭਰਾ ਦੀ
ਇਹ ਵੀਰ ਪੱਚੀ ਦਿਨ ਰਹਿ ਗਏ ਆ, ਮੈਂ ਮਹੀਨਾ ਮੰਨ ਲਿਓ।
ਇਹ ਦੂਜੇ ਸੂਏ ਪੂਰੀ ਝੋਟੀ ਹਾਥੀ ਤੋਂ ਲਈ ਝੋਟੀ, ਪੰਦਰਾਂ ਕਿਲੋ ਦੁੱਧ ਕੱਢਿਆ ਪਹਿਲੇ ਸੂਏ ਨੇ।
ਹਾਂਜੀ, ਕਮਾ ਲਓ।
ਵੀਰੇ। ਅਸਲ ਹੈ ਅਸਲ ਪਿਓਰ ਲੀਲੀ ਦੀ।
ਹਾਂਜੀ
ਤੇ ਬਾਕੀ ਇਹਨਾਂ ਦੀ ਸਿੰਘ ਸੂਹ ਦੀ ਵੀ ਕੁਆਲਿਟੀ ਬਹੁਤ ਚੰਗੀ ਝੋਟੀ ਦੀ ਵੱਡੇ ਵੀਰੇ। ਤੇ ਇਹ ਵੀ ਨਾਰਮਲ ਰੇਟ ਕਰਕੇ ਦਵਾਂਗੇ ਵੱਡੇ ਵੀਰੇ। ਝੋਟੀ ਬਾਹਲੀ ਚੰਗੀ ਆ, ਇਹ ਇੱਕ ਲੱਖ ਦਸ ਹਜ਼ਾਰ ਦੀ ਦੇ ਦਾਂਗੇ, ਦਸ ਹਜ਼ਾਰ ਦੀ ਦੇ ਦਾਂਗੇ, ਨਾਰਮਲ ਰੇਟ ਆ।
ਹਾਂਜੀ, ਇੱਕ ਲੱਖ।
ਵੀਹ
ਅੱਜ ਆਫਰ ਹੀ ਚੱਲਣ ਦੇ ਆ।
ਅੱਜ ਆਫਰ ਹੀ ਵੀਰ ਕਹਿੰਦੇ ਚੱਲਣ ਦੇ ਆ।
ਅੱਜ ਭਾਅ ਹੀ ਚੱਲਣੀ ਦੀਆਂ ਸੂਣ ਦੇ ਵਿੱਚ ਵੀਰੇ, ਕੋਈ ਵੀਹਾਂ ਤੋਂ ਮਤਲਬ ਉੱਪਰ ਨਹੀਂ ਲੈ ਸਕਦੀ, ਅੰਦਰ ਲੈ ਸਕਦੀ ਟਾਈਮ ਗਰੰਟੀ ਨਾਲ ਦਵਾਂਗੇ।
ਹਾਂਜੀ
ਵੀਹ ਮਤਲਬ ਮਹੀਨਾ ਨਹੀਂ ਕਹਿ ਸਕਦੇ, ਮਤਲਬ ਇੱਕੀ ਦਿਨ ਵੀ ਲੈ ਜਾਏ ਤਾਂ ਵੀ ਗਰੰਟੀ ਹੈ, ਵੀਹ ਦਿਨ ਦੀ ਫੁੱਲ ਗਰੰਟੀ ਦਵਾਂਗੇ ਤਦੀਆਂ।
ਹਾਂਜੀ
ਤੇ ਇੱਕ ਲੱਖ ਦਸ ਹਜ਼ਾਰ ਦੀ ਝੋਟੀ ਦੇ ਦਾਂਗੇ ਵੱਡੇ ਵੀਰੇ।
ਹਾਂਜੀ,
ਤੇ ਅੱਗੇ ਆ ਗਈ ਵੀਰੇ, ਇਹ ਮੈਂ ਵੇਚੀ ਮੈਂ ਛੇ ਲੱਖ ਪੱਚੀ ਹਜ਼ਾਰ ਦੀ ਆਪਣੇ ਫਾਰਮ ਤੋਂ ਵੱਡੇ ਵੀਰੇ।
ਅੱਗੇ। ਹਾਂਜੀ
ਦਾ ਇਹਦੀ ਤਾਜੀ ਦੀ ਵੀਡੀਓ ਵੀ ਆਪਾਂ ਦੇ ਸਕਦੇ ਹਾਂ, ਜਿਹਨੇ ਸਾਡੇ ਇਹ ਤੇਈ ਤੋਂ ਚੌਵੀ ਕਿਲੋ ਦੁੱਧ ਕੱਢ ਕੇ ਗਈ ਆ।
ਹਾਂਜੀ
ਅੱਜ ਵੀ ਝੋਟੀ ਕੋਲ ਦਸ ਤੋਂ ਗਿਆਰਾਂ ਕਿਲੋ ਦੁੱਧ ਤਿਆਰ ਆ, ਪਰ ਇੱਕ ਮਹੀਨੇ ਤੋਂ ਉੱਪਰ ਚੱਲਣ ਦੀ ਝੋਟੀ ਗੱਭਣ ਹੈ ਫਿਰ ਵੱਡੇ ਵੀਰੇ, ਝੋਟੀ ਗੱਭਣ ਹੈ।
ਹਾਂਜੀ, ਗੱਬਣ।
ਪਰ ਅਸੀਂ ਵੀਰੇ ਚੈੱਕ ਪਾਸ ਨਹੀਂ ਹੋਈ, ਖਾਲ ਇਹਨੂੰ ਖਾਲੀ ਕਰਕੇ ਦਵਾਂਗੇ ਵੱਡੇ ਵੀਰੇ, ਜਿਹੜੀ ਗੱਲ ਕਰਨੀ।
ਹਾਂਜੀ
ਬਾਕੀ ਝੋਟੀ ਵੇਖ ਲਓ ਵੀ ਇੱਕ ਵੱਡੀ ਬਲੈਰੋ ਚ ਗੱਡੀ ਜਾਵੇਗੀ ਫਿਰ ਵੱਡੀ।
ਹਾਂਜੀ, ਆਉਣੀ ਬਲੈਰੋ ਚ ਆ ਤੇ
ਮੈਂ ਨਾ ਇੱਕ ਮਤਲਬ ਬਾਹਲੀ ਇਹ ਸਾਰੇ ਸਹਾਰ ਦੇ ਪੁਰਜੇ ਅਸਲ ਦੇ।
ਅਸਲੀ ਪੁਰਜੇ ਹਿਸਾਬ ਦੇ, ਅਸਲੀ ਪੁਰਜੇ।
ਫੁੱਲ ਕੱਦ ਕਾਠ ਵਾਲੀ ਝੋਟੀ ਆ, ਕੱਲੀ ਆਊ ਬਲੈਰੋ ਚ।
ਕਿੰਨੇ ਦਿਨ ਰੇਲ ਤੇ ਜਿੰਨੀ ਆ।
ਹਾਂ, ਕਮਾਇਆ ਵੀਰ।
ਹਾਂਜੀ।
ਵੱਡੇ ਵੀਰੇ ਮੁੱਲ ਨਹੀਂ ਕਰਨਾ ਮੈਂ ਇਹਦਾ।
ਹਾਂਜੀ।
ਮੁੱਲ ਤੇ ਵੀਰੇ ਜੇ ਕਿਤੇ ਅੱਜ ਹੀ ਗੱਬਣ ਪਾਸ ਹੋ ਜੇ ਨਾ ਮੈਂ ਵੀਰੇ, ਤੇ ਅੱਜ ਵੀ ਮੈਂ ਤਿੰਨ ਲੱਖ ਦੀ ਆ, ਤੇ ਅੱਜ ਵੇਚੀਆਂ ਸਾਢੇ ਤਿੰਨ ਤਿੰਨ ਲੱਖ ਦੀਆਂ ਤੋਕੜਾਂ ਵੀ ਵੇਚੀਆਂ, ਉਹ ਵੀ ਦਰਸ਼ਨ ਕਰਾਵਾਂਗੇ।
ਹਾਂਜੀ। ਹਾਂਜੀ। ਹਾਂਜੀ।
ਸਾਢੇ ਤਿੰਨ ਤਿੰਨ ਲੱਖ ਦੀਆਂ ਤੋਕੜਾਂ ਗੱਬਣਾਂ ਦਿੱਤੀਆਂ ਵੀਰੇ ਮਈਆਂ। ਵੀਰੇ ਜੇ ਇਹ ਵੀ ਪਾਸ ਹੁੰਦੀ ਆ ਅੱਜ, ਅੱਜ ਅਸੀਂ ਦੇਣ ਵਾਲੀ ਗੱਲ ਇੱਕ ਲੱਖ ਪੰਦਰਾਂ ਹਜ਼ਾਰ ਦੀ ਦੇ ਦਾਂਗੇ ਜੀ, ਪੰਦਰਾਂ ਹਜ਼ਾਰ ਦੀ ਦੇਣ ਵਾਲੀ ਗੱਲ ਕਰਨੀ ਵੱਡੇ ਵੀਰੇ, ਮੁੱਲ ਨਹੀਂ, ਮੁੱਲ ਵਾਲੇ ਪਾਸੇ ਨਹੀਂ ਪੈਣਾ।
ਇੱਕ ਲੱਖ। ਲਓ ਜੀ।
ਇੱਕ ਲੱਖ ਪੰਦਰਾਂ ਹਜ਼ਾਰ ਦੀ ਮੈਂ ਦੇ ਦਾਂਗੇ। ਪੂਰੀ ਜਹਾਜ਼ ਜਿਹੜੀ ਵੱਡੀ ਝੋਟੀ, ਵੱਡੀ ਫੁੱਲ ਸਾਈਜ਼ ਵੀਰੇ, ਸਿੰਘ ਦੇ ਵਿੱਚ ਉਹਦੇ ਜਮਾਂ ਰੁਪਈਆ ਵੀ ਨਹੀਂ ਲੰਘਦਾ ਵੱਡੇ ਵੀਰੇ ਦੀ।
ਹਾਂਜੀ। ਐ ਚੈਂਪੀਅਨ ਸਿੰਘ ਲੱਗਾ।
ਮੈਂ ਨਾ ਵੱਡੀ ਫੁੱਲ ਸਾਈਜ਼ ਜਿਹੜੀ ਗੱਲ ਕਰਨ ਵਾਲੀ। ਅੱਗੇ ਆ ਗਈ ਸਾਡੇ ਕੋਲ ਵੀਰੇ ਅਸਲ ਜਿਹੜੀ ਪਾਕਿਸਤਾਨ ਦੀ ਬਲੱਡ ਲਾਈਨ ਦੀ ਵੀਰੇ, ਲੀਲੀ ਦੀ, ਲੀਲੀ ਦੀ ਤੇ ਰਾਤ ਦੀ ਸੂਈ ਸਵਾਈ ਝੋਟੀ ਹੈ ਵੀਰੇ, ਤੇ ਬਾਹਲੀ ਅਸਲੇ ਬੱਚਾ ਲਾ ਕੇ ਮਾੜਾ ਥੱਲੇ ਦਿਖਾਉਂਦੇ, ਲਾਇਓ ਬੱਗੀ ਵੀਰੇ ਬੱਚਾ ਮਾੜਾ ਜਿਹਾ।
ਲੀਲੀ ਦੀ। ਹਾਂਜੀ। ਹਾਂਜੀ।
ਤੇ ਜੇ ਜਿਹੜੀ ਮਤਲਬ ਨਾਰਮਲੀ ਵੀਹ ਤੋਂ ਇੱਕੀ ਕਿਲੋ ਦੁੱਧ ਦਿੰਦੀ ਮੈਂ ਤਾਂ ਵੱਡੇ ਵੀਰੇ ਦੀਆਂ ਨਾਰਮਲ ਨਾਰਮਲ।
ਨੋਰਮਲ।
ਇਹ ਤਾਂ ਨਾ ਵੀਰੇ ਇੱਕ ਸਮਰਸੀਅਲ ਜਿਹਨੂੰ ਕਹਿ ਦਿੰਦਾ ਨਾ ਵੀਰੇ, ਉਹ ਆ ਵੀਰੇ।
ਹਾਂਜੀ।
ਇੱਥੇ ਮਾੜਾ ਜਿਹਾ ਕੈਮਰਾ ਘੁਮਾ ਕੇ ਦਿਖਾਓ ਵੱਡੇ ਵੀਰੇ। ਅਸਲ ਨਾੜਾ ਵਾਲੀ ਮੈਂ ਜਿਹੜੀ ਗੱਲ ਕਰਨ ਵਾਲੀ ਆ, ਸਾਡੇ ਗੁਰੂ ਕਹਿੰਦਾ ਨਾ ਵੀ ਨਾੜਾ ਆਵੇ ਹੈਗੇ ਨਹੀਂ ਵੀਰੇ, ਨਾੜਾ ਹੀ ਨਾੜਾ ਬਿਜਲੀ ਘਰ ਬਣਿਆ ਪਿਆ ਦੀ।
ਐ ਕੱਲੀ ਕੱਲੀ ਨਾੜ ਦਿਖਣ ਦੀ ਆ।
ਮੈਂ ਨਾ ਬਾਲਟੀ ਫੜਾਇਓ ਵੀਰੇ, ਦਿਖਾਉਂਦੇ ਧਾਰ ਮਾਰ ਕੇ ਵੀਰੇ।
ਇਹ ਛੇ ਕਰ ਦੂ ਬਾਲਟੀ ਹੋ ਜਾਵੇ ਚਵਾਈ ਇਹਦੀ।
ਇਹ ਤੇ ਮੈਂ ਵੀਰੇ ਮਹਾਰਾਜ ਸੁੱਖ ਰੱਖੇ। ਚੱਲਦੀ ਕਿ ਨਹੀਂ ਵੀਰੇ? ਜਿੱਦਾਂ ਨਲਕਾ ਚੱਲਦਾ ਏਦਾਂ ਚੱਲਦੀ ਆ।
ਹਾਂ। ਹਾਂਜੀ।
ਮਾਰਾ ਬਾਲਟੀ ਇਹੋ ਜਿਹੀ ਜਿਹੜੀ ਆ, ਆ ਪੰਜ ਛੇ ਕਿਲੋ ਦੀ ਅਗਲੇ ਅਗਲੇ ਥਣਾਂ 'ਚ ਭਰ ਦੂਗੀ ਵੱਡੇ ਵੱਡੇ।
ਮੋਟਰ ਹੀ ਆ ਮੋਟਰ।
ਮੈਂ ਨਾ ਮੋਟਰ ਹੀ ਵੇਖ ਕੇ ਪਹਿਲੀ ਵਾਰੀ ਵੇਖਿਆ ਜਿੱਦਾਂ ਮ- ਨਲਕਾ ਚੱਲਦਾ ਵੱਡੇ ਵੀਰੇ। ਇਹਨੂੰ ਕੱਢ ਕੇ ਦਿਖਾਓ ਬਾਈ ਵੀਰ ਜੀ ਬਾਹਰ।
ਹਾਂਜੀ, ਤੋਰੋ ਇਹਨਾਂ ਨੂੰ।
ਆਪਾਂ ਜੇ ਲੀਲੀ ਵੀ ਲਵਾਂਗੇ ਫਿਰ ਬ੍ਰਾਂਡ ਹੀ ਲਵਾਂਗੇ, ਜੇ ਮੋਰੇ ਤੋਂ ਲਵਾਂਗੇ ਉਹ ਵੀ ਬ੍ਰਾਂਡ ਹੀ ਲਵਾਂਗੇ। ਕਿਉਂ ਰਾਜੂ ਵੀਰੇ?
ਬ੍ਰਾਂਡ ਬ੍ਰਾਂਡ।
ਸਰਾਈ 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 ਸਰਾਈ।
ਮਾੜਾ ਨਿਸ਼ਾਨਾ ਨਹੀਂ ਵੱਡੇ ਵੀਰੇ ਲਾਉਣਾ ਸੀ
ਹਾਂ
ਨਾ, ਆਪਣੇ ਕੋ ਮਾੜਾ ਲੱਗਦਾ ਹੀ ਹੈ।
ਨਾ, ਪੂਰਾ ਬਿਜਲੀ ਘਰ ਬਣਿਆ ਵੀਰ ਜੀ,
ਅਸਲ ਅਸਲ।
ਅਸਲ ਹੈ ਵੀਰੇ ਥੱਲੇ ਮਾੜਾ ਜਿਹਾ।
ਪਟਾ ਨਾ ਪੱਟ ਖਾਂਦੇ ਆ ਤੇ
ਮੈਂ ਨਾ ਵੀਰੇ
ਜਰਸੀ ਵੱਛੀ ਵਾਲਾ ਲਈ ਫਿਰੀ ਚੱਡਾ।
ਐਚ ਐਫ ਜਰਸੀ ਗਾਈਆਂ ਵਾਲਾ ਲੇਵਾ ਲਈ ਫਿਰਦੀ ਵੀਰੇ, ਨਾ ਦੇ ਥਣ ਮਿਲੇ ਮੈਂ ਨੂੰ। ਇੱਥੇ ਵੀਰੇ ਇੱਕ ਮਿੰਟ ਖਿਲਾਰ ਖਿਲਾਰੇ ਮਾੜਾ ਜਿਹਾ।
ਤੇ ਉਹ ਚਮੜੀ ਪਤਲੀ ਆਈ।
ਮੈਂ ਨਾ ਇੰਨੀ ਕਿ ਕੱਚ ਬਣਾ ਮੈਂ ਦੇ ਸਰੀਰ ਦੇ ਕੋਈ ਹਿਸਾਬ ਨਹੀਂ ਵੱਡੇ ਵੀਰੇ। ਬਾਹਲੀ ਚੰਗੀ ਵੀਰੇ, ਵੀ ਚੰਗੀ ਜਿਹਨੂੰ ਕਹਿੰਦੇ ਦਾ।
ਹਾਂਜੀ।
ਲੇਵਾ ਬੜਾ ਸੋਹਣਾ ਲੱਗਾ ਮੈਂ।
ਦੱਸੋ ਰਾਜਵਿੰਦਰ ਜੀ, ਮੈਂ ਕਿੰਨੇ ਦੀ ਵੇਚਦੀ ਇਹਦੀ ਦੱਸੋ?
ਇਹ ਮੈਂ ਉਦਾਂ ਦੇ ਆਪਾਂ ਇਹ ਜਿਹੜੀ ਚਵਾਈ ਲੱਗੀ, ਜਿਹੜੀ ਬ੍ਰਾਂਡ ਆ, ਜਿਹੜੀ ਕੰਪਨੀ, ਇਹ ਉਦਾਂ ਦੇ ਪੰਜ ਲੱਖ ਦੀ ਮਹੀਂ ਆਹ ਉਹਨਾਂ ਕੇ ਵੀਰ ਭਰਾ ਦਾ ਮਾਣ ਮਾਣ ਕਰ ਦਾਂਗੇ ਆਪਾਂ, ਡੇਢ ਲੱਖ ਦੀ ਦੇ ਦਾਂਗੇ।
ਹਾਂਜੀ।
ਡੇਢ ਦੀ ਵੀ ਛੱਡੋ ਵੀਰੇ,
ਆਹ
ਨਹੀਂ, ਆਫਰ ਅੱਜ
ਅੱਜ
ਆਫਰ ਹੀ
ਫਿਰ ਡੇਢ ਦੀ।
ਅੱਜ ਆਫਰ ਕਰ ਦਈਏ ਰਾਜੂ ਵੀਰੇ,
ਚਲਾਉਣੀ ਆ।
ਹਾਂਜੀ ਹਾਂਜੀ,
ਦੱਸ ਇੱਕ ਲੱਖ ਤੀਹ ਹਜ਼ਾਰ ਦੀ ਮੈਂ ਦੇ ਦਾਂਗੇ ਕਿ ਕੈਮਰਾ ਘੁਮਾ ਦਿਓ ਫਿਰ ਤੁਸੀਂ।
ਇੱਕ ਲੱਖ
ਤੀਹ ਹਜ਼ਾਰ ਦੀ
ਤੀਹ ਹਜ਼ਾਰ ਦੀ ਮੈਂ ਦੇ ਦਾਂਗੇ ਵੱਡੇ ਵੀਰੇ, ਐਨ ਕੈਮਰਾ ਘੁਮਾ ਦਿਓ ਤੁਸੀਂ। ਇਹ ਨਾ ਕੋਈ ਆਖੇ ਵੀ ਵਿਕੀ ਹੋਊਗੀ ਬਈ, ਮੈਂ ਕਈ ਵਾਰੀ ਉਹਦਾ ਵੀ ਕਹਿੰਦੇ
ਤੇ
ਸਿਰਾ ਹੀ ਆ ਤੇ।
ਇਹ ਹੀ ਨਾ ਵੱਡੇ ਵੀਰੇ, ਇੱਕ ਲੱਖ
ਭੁਲੇਖਾ ਤਾਂ ਨਹੀਂ ਲੱਗਣ ਦਿਆ?
ਨਹੀਂ ਨਹੀਂ ਨਹੀਂ, ਭੁਲੇਖਾ ਨਹੀਂ ਲੱਗਣ ਡਿਆ।
ਤੀਹ ਅਜੇ ਆਫਰ ਨਹੀਂ ਦੇਣੇ ਵੱਡੇ ਵੀਰੇ, ਵੱਡੇ ਇੱਕ ਲੱਖ ਤੀਹ ਹਜ਼ਾਰ ਦੀ ਦੇ ਦਾਂਗੇ ਤੁਸੀਂ।
ਇੱਕ ਲੱਖ ਤੀਹ ਹਜ਼ਾਰ ਦੀ ਵੀਰ ਕਹਿੰਦੇ ਦੇ ਦਾਂਗੇ।
ਇੱਕ ਹੋਰ ਝੋਟੀ ਫੜ ਕੇ ਲਿਆ ਦੂਜੀ ਦੀ। ਬਾਕੀ ਇਹ ਵੀਰੇ ਇੱਕ ਵਾਰੀ ਤੁਹਾਨੂੰ ਬਾਹਰ ਵੀ ਦਰਸ਼ਨ ਕਰਾਉਣੇ ਇਹਦੀਆਂ ਵੀਰੇ। ਚਲੋ ਸਾਹ ਦਾ ਵੀਰੇ ਮੁੱਲ ਨਹੀਂ ਆ।
ਹਾਂਜੀ।
ਇਹ ਇਹ ਝੋਟੀਆਂ ਮੇਰੇ ਕੋਲ ਤੋਕੜਾ ਆ ਆ ਵੀਰੇ, ਅੱਠਾਂ ਮਹੀਨੇ ਦੀ ਗੱਭਣ, ਨੌਵਾਂ ਮਹੀਨੇ ਦੀ ਗੱਭਣ ਆ, ਅੱਠ ਕਿਲੋ ਦੁੱਧ ਆ, ਦੁੱਧੋਂ ਡਰਾਈ ਨਹੀਂ ਹੋਣ ਡਈ।
ਨੌਂ ਮਹੀਨੇ ਦੀ।
ਦਾਦੀ ਇੱਥੋਂ ਪਰ ਵੀਰ ਬਰੀਡਾਂ ਦਾ ਪਤਾ ਲੱਗਦਾ ਨਹੀਂ ਆ।
ਹਾਂਜੀ।
ਇਹ ਮਹਾਰਾਜ ਕਿਰਪਾ ਨਾਲ ਵੀਰ ਤੋਕੜਾਂ ਝੋਟੀਆਂ ਜਿਹੜੀਆਂ ਇਹ ਸੇਲ ਕੀਤੀਆਂ, ਮਤਲਬ ਆਹ ਸੱਤਾਂ ਮਹੀਨੇ ਦੀ ਗੱਭਣ ਆ, ਇਹ ਤੋਕੜਾਂ ਹੀ ਝੋਟੀਆਂ ਵੀਰੇ ਛੇ ਲੱਖ ਦਾ ਜੋੜਾ ਦਿੱਤਾ ਸੀ, ਛੇ ਲੱਖ ਦਾ ਤੋਕੜਾਂ ਹੀ ਕੀਤੀਆਂ।
ਹਾਂਜੀ। ਛੇ ਲੱਖ ਦਾ।
ਬਾਕੀ ਉਹ ਵੀਰ ਨਾਲ ਵਾਅਦਾ ਕੀਤਾ ਇੱਕ ਵੀ ਇਹ ਝੋਟੀਆਂ ਨਾ ਦੇ ਵੇਚਣ ਦਊਂਗਾ, ਦੋ ਲੱਖ ਰੁਪਈਏ ਦੇ ਢਾਈ ਨਾਲ ਵੀਰ ਨਫੇ ਨਾਲ ਵਾਪਸ ਮੋੜੂਗਾ ਝੋਟੀਆਂ ਦੀਆਂ, ਪਰ ਵੇਚਣ ਨਹੀਂ ਦੇਣੀਆਂ।
ਹਾਂਜੀ। ਹਾਂਜੀ। ਨਫੇ ਨਾਲ।
ਉਹਨੇ ਇਹ ਗੱਲ ਵਾਅਦਾ ਕੀਤਾ ਵੀ ਤੂੰ ਬਾਹਰ ਨਹੀਂ ਝੋਟੀਆਂ, ਬਾਹਰ ਫੇਰ ਆਪਣੇ ਫਾਰਮ ਤੇ ਆਉਣਗੀਆਂ ਮੁੜ ਕੇ ਵੀਰੇ। ਤੇ ਛੇ ਲੱਖ ਦੀਆਂ ਝੋਟੀਆਂ ਦਿੱਤੀਆਂ ਵੱਡੇ ਵੀਰ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਤੇ ਬਾਕੀ ਆਹ ਸਾਡੇ ਕੋਲ ਇੱਕ ਮੈਂ ਵੀਰੇ ਨਾੜਾਂ ਵਾਲੀ, ਇਹ ਮੈਂ ਥੋੜੀ ਚੈੱਕ ਪਾਸ ਨਹੀਂ ਹਲੀ ਹੋਈ ਬਾਹਲੀ ਅਸਲ ਮੈਂ ਆ। ਇਹ ਮੈਂ ਦਾਦੇ ਛੱਬੀ ਸਤਾਈ ਕਿਲੋ ਦੁੱਧ ਦਿੰਦੀ ਆ। ਕੈਮਰਾ ਘੁਮਾ ਦਿਓ ਵੀਰੇ। ਤੇ ਜਿਹਨੇ ਵੀ ਵੀਰ ਨੇ ਲੈਣੀ ਹੈ, ਤੇ ਬਾਕੀ ਇਹਨਾਂ ਵੀ ਇਹਦੀ ਤਾਜ਼ੀ ਦੀ ਸਾਡੇ ਕੋਲ ਵੀਡੀਓ ਹੈਗੀ ਆ, ਮੰਨ ਲਾ ਚਵਾਈ ਦੀ ਵੀ ਇਹਦੀ ਵੀਡੀਓ ਹੈਗੀ ਆ, ਗੱਭਣ ਦੀ ਵੀ ਵੀਡੀਓ ਹੈਗੀ।
ਹਾਂਜੀ। ਹਾਂਜੀ।
ਨਾਰਮਲ ਮੈਂ ਪੱਚੀ ਤੋਂ ਛੱਬੀ ਕਿਲੋ ਦੁੱਧ ਦਿੰਦੀ ਆ ਮੈਂ ਵੱਡੇ ਵੀਰ।
ਪੱਚੀ ਤੋਂ ਛੱਬੀ ਲੀਟਰ।
ਲੈਬ ਤੇ ਚਵਾਉਣ ਵਾਲੀ ਵੀਰ ਜੀ।
ਹਾਂ ਅੱਛਾ, ਪੱਚੀ ਛੱਬੀ ਕਿਲੋ। ਮੈਂ ਚੈੱਕ ਪਾਸ ਲਈ ਥੋੜਾ ਟਾਈਮ ਘੱਟ ਆ, ਚੈੱਕ ਨਹੀਂ ਹੋਈ ਤਾਂ ਜਿਹੜੇ ਅਗਲੇ ਕਰਮਾਂ ਨੂੰ ਨਿਕਲਾ ਨਿਕਲਾਵੇ।
ਹਾਂਜੀ। ਹਾਂਜੀ।
ਇਹ ਜੇ ਕਿਤੇ ਐਦਾਂ ਹੁਣ ਮੈਂ ਲੈਣੀ ਆ, ਹੁਣ ਲੱਖ ਦੀ ਦੇ ਦਾਂਗੇ ਵੱਡੇ ਵੀਰ, ਮੈਂ ਲੱਖ ਦੀ ਦੇ ਦਾਂਗੇ ਵੱਡੇ ਵੀਰੇ।
ਲੱਖ ਦੀ।
ਇਹਦੀ ਸ਼ਾਇਦ ਆਪਣੇ ਕੋਲ
ਇਹ ਅਸਲੀ ਹੀਰਾ ਵਿਖਾਓ ਇੱਕ।
ਇਹਦੀ ਵੀਡੀਓ ਵੀ ਆਪਣੇ ਕੋਲ ਮਿਲ ਜੂਗੀ।
ਹਾਂ ਵੀਡੀਓ ਹੈਗੀ, ਸਭ ਕੁਝ ਦਾ ਪ੍ਰੂਫ ਹੈਗਾ ਆਪਣੇ ਕੋਲ ਵੱਡੇ ਵੀਰ। ਇਹਦੀ ਇਹਦੀ ਇੱਕ ਗਾੜੀ ਆ ਗਈ ਵੀਰੇ ਅਸਲੀ, ਇਹ ਇਹ ਦੋਂਦੀ ਕੱਟੀ ਆ ਵੀਰੇ।
ਅਸਲੀ ਹੀਰਾ ਤੇ ਵਿਖਾਇਆ ਨੀ ਤੁਸੀਂ ਆਹ
ਦੋ ਦੰਦ।
ਹਾਂ, ਦਸ ਗਿਆਰਾਂ ਕਿਲੋ ਦੁੱਧ ਹੈ, ਕੱਟੀ ਮਗਰ ਆ।
ਡਾਇਮੰਡ ਦਾ ਹੀਰਾ।
ਹਾਂਜੀ।
ਇਹ ਆਪਾਂ ਲੱਖ ਰੁਪਏ ਦੀ ਦੇ ਦਾਂਗੇ ਵੱਡੇ ਵੀਰੇ, ਨਾਰਮਲ ਰੇਟ ਹੈ ਵੀਰੇ ਜਿਹੜੀ ਗੱਲ
ਲੱਖ ਦੀ।
ਇਹ ਵੀ ਆਫਰ ਹੀ ਅੱਜ ਦੇਣ ਦੇ, ਅੱਜ ਆਫਰ ਹੀ ਚੱਲਣ ਦੇ ਆ।
ਕਰਨੀ। ਅੱਜ ਆਫਰ ਹੀ ਕਹਿੰਦੇ ਦੇਣੀ, ਤੇ ਮੈਂ ਚਲੋ ਠੀਕ ਹੈ ਜਿਹੜੀ ਹੈ।
ਠੀਕ ਹੈ ਜੀ।
ਅੱਜ ਰੇਟ ਕੋਈ ਨਹੀਂ ਕੀਤਾ।
ਹਾਂਜੀ ਹਾਂਜੀ ਵੱਡੇ। ਤੇ ਬਾਕੀ ਇਹਨਾਂ ਵੀ ਮੈਂ ਸਾਡੇ ਕੋਲ ਹਰਿਆਣਿਓਂ ਹੁਣੇ ਦੋ ਪਹੁੰਚੀਆਂ ਵੀਰੇ।
ਹਾਂਜੀ।
ਇੱਕ ਗੱਬਣ ਮੈਂ ਬਹੁਤ ਚੰਗੀ ਸਾਡੇ ਕੋਲ ਆਈ ਤੇ ਮਹਾਰਾਜ ਸੁੱਖ ਰੱਖੇ ਵੀਰੇ। ਇਹ ਲਾਈਵ ਚ ਚਲਾ ਕੇ ਦੇਣੀ ਹੈ ਵੱਡੇ ਵੀਰੇ। ਇੱਧਰ ਵੇਖੋ, ਜਿਹੜਾ ਵੀ ਆਪਣੇ ਫਾਰਮ ਤੇ ਨਿਸ਼ਾਨਾ ਉਹ ਵੀਰੇ ਮਾੜਾ ਨਹੀਂ ਲੈਂਦੇ, ਤੇ ਨਾ ਸਾਡੇ ਕੋਲ ਮਾੜਾ ਲਿਆ ਹੀ ਜਾਂਦਾ ਵੱਡੇ ਵੀਰ।
ਹਾਂਜੀ। ਸਹੀ ਗੱਲ ਜੀ।
ਇਹ ਮੈਂ ਹੁਣੇ ਹਰਿਆਣੇ ਉਤਰੀ ਹੈ, ਮੈਂ ਦਿੰਦੀ ਆ ਤੇਈ ਚੌਵੀ ਕਿਲੋ ਦੁੱਧ। ਮਤਲਬ ਇਹਨੂੰ ਲਾਈਵ ਚਲਾ ਕੇ ਤੇ ਫੇਰ ਦਵਾਂਗੇ ਵੱਡੇ ਵੀਰੇ। ਮੈਂ ਜਿਹੜੀ ਆ ਤੇ ਮਤਲਬ ਸੂਗੀ ਤੇ ਫੇਰ ਇਹ ਵੇਚਾਂਗੇ ਮੈਂ ਤੇ।
ਲਾਈਵ। ਠੀਕ ਹੈ ਜੀ।
ਮਤਲਬ ਬਾਹਲੀ ਅਸਲ ਹੈ, ਤੇਈ ਚੌਵੀ ਕਿਲੋ ਨਾਰਮਲ ਦੁੱਧ ਦਿੰਦੀ ਹੈ ਝੋਟੀ ਦੇ ਦੀਆਂ ਜੀ।
ਹਾਂਜੀ।
ਹਾਂਜੀ, ਇਹ ਆਪਣੀ ਸਧਾਨੀ ਰਾਣੋ ਭਾਜੀ ਦੇ ਦੀਆਂ। ਇਹ ਵੀ
ਮੇਲੇ ਦੀ ਚੈਂਪੀਅਨ
ਮੇਲੇ ਦੀ ਚੈਂਪੀਅਨ
ਇਹ
ਕੋਟਲੇ ਕਲਾ।
ਆ।
ਮੇਲੇ ਦੀ ਮੇਲੇ ਦੀ ਚੈਂਪੀਅਨ ਬਣੀ ਕੋਟਲੇ ਦੀ ਵੱਡੇ ਵੀਰੇ।
ਹਾਂਜੀ।
ਤੇ ਇਹ ਇਹ ਹੁਣ ਗੱਭਣ ਪਾਸ ਹੋ ਗਈ ਹੈ ਵੱਡੇ ਵੀਰੇ, ਗੱਭਣ ਨਿਕਲ ਆਈ ਮੈਂ ਤਾਂ ਦੀਆਂ।
ਗੱਭਣ ਨਿਕਲ ਆਈ ਮੈਂ ਜੇ।
ਚੱਕ ਪਾਸ
ਤੇ ਬਾਕੀ ਆਜੋ ਇੱਕ ਵਾਰੀ ਫੇਰ ਦਰਸ਼ਨ ਪਵਾ ਦਈਏ ਇਹਨਾਂ ਦੇ ਵੱਡੇ।
ਲੈ ਲੈ ਦਾ ਗਲ ਘੁੱਟਿਆ।
ਇਹ ਵੀਰੇ ਅੱਠ ਮਹੀਨੇ ਦੀ ਗੱਭਣ ਆ, ਦਸ ਕਿਲੋ ਦੁੱਧ ਆ, ਨਾਰਮਲ ਰੇਟ ਇੱਕ ਲੱਖ ਵੀਹ ਹਜ਼ਾਰ ਦੀ ਦੇ ਦਾਂਗੇ ਵੱਡੇ ਵੀਰੇ।
ਹਾਂਜੀ, ਅੱਠ ਮਹੀਨੇ ਦੀ। ਹਾਂਜੀ। ਹਾਂਜੀ।
ਤੇ ਇਹ ਲੱਖ ਰੁਪਏ ਦੀ ਆਖਿਆ ਵੀਰੇ, ਇਹਦੇ ਥੱਲੇ ਅੱਠਾਂ ਇਹ ਅੱਠਾਂ ਮਹੀਨੇ ਦੀ ਗੱਭਣ ਆ ਤੇ ਹਾਲੀ ਵੀ ਦੁੱਧ ਮਤਲਬ ਇਹਦੇ ਥੱਲੇ ਮਤਲਬ ਵੀ ਦੁੱਧੋਂ ਡਰਾਈ ਰਹੇ ਅੱਠੀ ਅੱਠੀ ਪੈਰੀ ਕਰਕੇ ਕਰਨ ਵੀਰੇ।
ਹਾਂਜੀ। ਹਾਂਜੀ। ਹਾਂਜੀ।
ਹਾਲੀ ਵੀ ਦੁੱਧ ਇਹਦੇ ਕੋਲ ਤਿੰਨ ਤੋਂ ਚਾਰ ਕਿਲੋ ਦੁੱਧ, ਹਾਲੀ ਵੀ ਦੁੱਧੋਂ ਡਰਾਈ ਰਹੇ, ਅੱਠਾਂ ਮਹੀਨੇ ਦੀ ਪਿਓਰ ਇਹ ਗੱਭਣ ਮੈਂ ਦੇ ਇਹ ਇਹ ਲੱਖ ਦੀ ਦੇ ਦਾਂਗੇ ਵੱਡੇ ਵੀਰੇ।
ਹਾਂਜੀ।
ਇਹ ਝੋਟੀ ਦੇ ਦਾਂਗੇ ਇੱਕ ਲੱਖ ਦਸ ਹਜ਼ਾਰ ਦੀ, ਤੇ ਵੀਹ ਦਿਨ ਸੂਣ ਜੇ ਰਹਿ ਗਏ, ਪਿਓਰ ਬੱਗੀ ਮੁੱਛ ਵਾਲੀ ਨੀਲੀ ਦੀ ਬਲੱਡ ਲਾਈਨ ਵੱਡੇ ਵੀਰੇ।
ਹਾਂਜੀ।
ਕਈਆਂ ਵੀਰਾਂ ਦਾ ਬਾਲਾਂ ਦਾ ਵੀ ਚੰਗੀ ਝੋਟੀ ਲੈਣੀ ਆ, ਬੱਗੀ ਮੁੱਛ ਵਾਲੀ ਅਸਲ ਕੁਆਲਿਟੀ ਵਾਲੀ ਝੋਟੀ ਮਿਲਦੀ ਵੱਡੇ ਵੀਰੇ।
ਹਾਂਜੀ।
ਪਿਓਰ ਬੱਗੀ ਮੁੱਛ ਦੀ ਆ, ਬਿੱਲੀਆਂ ਹੀ ਅੱਖਾਂ, ਪੈਰ ਧੋਤੇ ਦੀਆਂ, ਪੂਰੇ ਬੈਲ ਬਲੱਡ ਲਾਈਨ ਜਿਹੜੀ ਨੀਲੀ ਦੀ ਵੱਡੇ ਵੀਰੇ ਜਿਹੜੀ ਗੱਲ ਕਰਦੇ। ਤੇ ਇਹ ਵੱਡੀ ਮੈਂ ਜਿਹੜੀ ਆ ਸਾਡੇ ਕੋਲ ਗਈ ਛੇ ਲੱਖ ਤੋਂ ਬਾਹਰ ਵੀਰ ਵੇਚ ਕੇ ਗਈ ਸੀ।
ਹਾਂਜੀ।
ਇਹ ਮੇਰੇ ਕੋਲ ਦੁੱਧ ਦਸ ਦਸ ਤੋਂ ਗਿਆਰਾਂ ਕਿਲੋ ਦੁੱਧ ਮੈਂ ਹੋਊਗਾ। ਇਹ ਇੱਕ ਲੱਖ ਆਪਾਂ ਦੇ ਦਾਂਗੇ ਪੰਦਰਾਂ ਹਜ਼ਾਰ ਦੀ ਮੈਂ ਵੱਡੇ ਵੀਰੇ, ਪੰਦਰਾਂ ਦੀ।
ਇੱਕ ਪੰਦਰਾਂ ਦੀ।
ਇਹ ਝੋਟੀ ਤਾਜੀ ਸੂਈ ਸਵਾਈ ਜਿਹੜੀ ਆ, ਝੋਟੀ ਦੇ ਹੁਣ ਵੀ ਦੋ ਲੱਖ ਦੀ ਹੈ ਵੱਡੇ ਵੀਰੇ, ਤੇ ਨਾਰਮਲ ਰੇਟ ਪਾ ਕੇ ਦਿੱਤਾ, ਇਹ ਇੱਕ ਲੱਖ ਵੀਰ ਤੀਹ ਹਜ਼ਾਰ ਦੀ ਝੋਟੀ ਦੇ ਦਾਂਗੇ ਦੇ ਤੀਹ ਦੀ।
ਹਾਂਜੀ। ਇੱਕ ਤੀਹ ਦੀ।
ਬਾਕੀ ਇਹਨਾਂ ਵੀ ਵੀਰੇ ਜ਼ਿਲ੍ਹਾ ਆਪਣਾ ਗੁਰਦਾਸਪੁਰ ਜੇ ਤੇ ਨੇੜੇ ਆਪਣੇ ਫਤਿਹਗੜ੍ਹ ਚੂੜੀਆਂ ਜੇ।
ਹਾਂਜੀ।
ਫੋਨ ਨੰਬਰ ਕਰੰਟ ਅਠਾਨਵੇਂ ਸੱਤ ਸੌ ਛਿਆਹਠ ਪੰਦਰਾਂ ਇੱਕ ਸਤਾਈ ਜੇ। ਅੰਮ੍ਰਿਤਸਰ ਇੱਥੋਂ ਸਾਨੂੰ ਵੀਰ ਪੈ ਰਹਿ ਜਾਂਦਾ ਤੀਹ ਬੱਤੀ ਕਿਲੋਮੀਟਰ, ਬਟਾਲਾ ਵੀਹ ਕਿਲੋਮੀਟਰ ਆ, ਡੇਰਾ ਬਾਬਾ ਨਾਨਕ ਪੰਦਰਾਂ ਕਿਲੋਮੀਟਰ ਆ, ਤੇ ਮਤਲਬ ਫਤਿਹਗੜ੍ਹ ਚੂੜੀਆਂ ਜਿਹੜਾ ਮੇਨ ਸ਼ਹਿਰ ਹੈ ਉਹ ਇੱਥੋਂ ਪੰਜ ਕਿਲੋਮੀਟਰ ਆ।
ਹਾਂਜੀ।
ਤੇ ਬਾਕੀ ਇਹਨਾਂ ਵੀ ਵੀਰ ਭਰਾਵਾਂ ਨੇ ਜਿੱਦਾਂ ਵੀ ਤਾਜ਼ੀ ਜਿਹੜੇ ਵੀਹ ਕਿਲੋ ਲੈਣੀ ਆ, ਬਾਈ ਕਿਲੋ ਤੱਕ ਲੈਣੀ ਆ, ਤੇ ਸਾਰੀਆਂ ਸਾਡੇ ਫਾਰਮ ਤੇ ਮਿਲ ਸਕਦੀਆਂ।
ਹਾਂਜੀ।
ਸਾਨੂੰ ਬਾਹਲੇ ਵੀਰ ਭਰਾਵਾਂ ਦਾ ਬੜੇ ਫੋਨ ਆਉਂਦੇ ਲਗਾਤਾਰ ਵੀ ਤੋਕੜਾਂ ਚੰਗੀਆਂ ਲੈਣੀਆਂ, ਇਹ ਕਰਕੇ ਵੀ ਮਤਲਬ ਵੀ ਤੋਕੜਾਂ ਆਪਣੇ ਫਾਰਮ ਤੋਂ ਗਈਆਂ ਹੋਈਆਂ ਉਹ ਝੋਟੀਆਂ ਵੀਰ ਲਈਆਂ ਦਦੀਆਂ।
ਹਾਂਜੀ।
ਤੇ ਬਾਕੀ ਸਾਰਿਆਂ ਵੀਰ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਵੀਰ। ਸਤਿ ਸ਼੍ਰੀ ਅਕਾਲ ਜੀ।